ਠੀਕ ਹੈ ਜੀ।
ਲਓ ਰਾ ਲਓ, ਕੱਟੋ ਤੁਸੀਂ, ਮੈਂ ਖੜੀ ਹਾਂ, ਕੱਟੋ ਤਾਂ ਸਹੀ, ਲਓ ਕੱਟੋ। ਪਹਿਲਾਂ ਇੱਥੇ, ਕਿਉਂਕਿ ਇਹ ਬਣ ਗਈ ਨਾ, ਫਿਰ ਮੈਂ ਇਹਦਾ ਜਿਹੜਾ ਮਟੀਰੀਅਲ ਲਗਾਵਾਂਗੀ, ਉਹ ਮੈਂ ਜ਼ਰੂਰ ਦੇਖਣਾ।
ਨੀਚੇ ਰੱਖਿਓ।
ਸ਼ਹਿਰ 'ਚ ਬਰਸਾਤਾਂ ਕੰਮ ਚੱਲਿਆ, ਅੱਜ ਤੁਸੀਂ ਉਦਘਾਟਨ ਕਰ ਰਹੇ ਹੋ, ਕੰਮ ਸ਼ੁਰੂ ਹੋ ਰਿਹਾ, ਇਹਦੇ ਬਾਰੇ ਦੱਸੋ।
ਸੋ ਹੁਣ ਬਰਸਾਤਾਂ ਨੂੰ ਠੱਲ ਹੈ ਜੀ। ਜਿਵੇਂ ਅਸੀਂ ਪਹਿਲੇ ਹੀ ਹੁਣੇ ਹਲੇ ਜਿਹੜੀ ਕਮੇਟੀ ਹੈ ਉਹ ਬਦਲੀ ਗਈ ਹੈ ਖਰੜ ਦੀ। ਜਦੋਂ ਹੀ ਜਿਸ ਦਿਨ ਕਮੇਟੀ ਵੀ ਅਸੀਂ ਪ੍ਰਧਾਨ ਸਾਹਿਬ ਨੂੰ ਬਿਠਾਇਆ ਸੀ ਕੁਰਸੀ ਉੱਤੇ, ਉਸ ਦਿਨ ਵੀ ਬਾਰਿਸ਼ ਸੀ ਤੇ ਹੁਣ ਬਾਰਿਸ਼ਾਂ ਲਗਭਗ ਬੰਦ ਹੋ ਗਈਆਂ ਨੇ। ਸੋ ਹੁਣ ਜਿਹੜੀਆਂ ਸੜਕਾਂ ਬਣਾਉਣ ਦਾ ਕੰਮ ਹੈ ਉਹ ਅਸੀਂ ਸ਼ੁਰੂ ਕਰ ਦੇਵਾਂਗੇ। ਚਾਹੇ ਅੱਜ ਅਨਾਜ ਅਨਾਜ ਮੰਡੀ ਵਾਲੀ ਸੜਕ ਦਾ ਅਸੀਂ ਕਰ ਰਹੇ ਹਾਂ ਉਦਘਾਟਨ ਹੈ, ਇਸ ਤੋਂ ਬਾਅਦ ਜਿਹੜੀ ਨਿੱਜਰ ਚੌਂਕ ਬਹੁਤ ਸਾਲ ਹੋ ਗਏ ਉਹਨੂੰ ਤਾਂ, ਪਿਛਲੇ ਮੇਰੇ ਖਿਆਲ 'ਚ ਛੇ ਸੱਤ ਸਾਲ ਤੋਂ ਉੱਪਰ ਹੋ ਗਿਆ, ਉਹ ਸੜਕ ਵੀ ਜਿਹੜੀ ਸਾਰੀ ਦੀ ਸਾਰੀ ਉਹਦੀ ਬਹੁਤ ਬੁਰੀ ਹਾਲਤ ਹੈ, ਉਹਦਾ ਅੱਜ ਕੰਮ ਬਣਾਉਣ ਦਾ ਸ਼ੁਰੂ ਕਰ ਦੇਵਾਂਗੇ ਜਲਦੀ। ਉਹਨਾਂ ਦਾ ਕੰਮ ਸੰਪੂਰਨ ਕਰਕੇ ਇੱਥੇ ਈਓ ਸਾਹਿਬ ਖੜੇ ਨੇ, ਸਾਡੇ ਐਮਸੀ ਸਾਹਿਬ ਖੜੇ ਨੇ, ਰਾਮ ਸਰੂਪ ਜੀ, ਸਾਡੇ ਭੋਲਾ ਜੀ ਜਿਹੜੇ ਜਿਨ੍ਹਾਂ ਦੇ ਵਾਰਡ ਨੇ, ਤੇ ਅਫਸਰ ਖੜੇ ਨੇ। ਹਾਂਜੀ, ਐਮਸੀ ਸਾਹਿਬਾਨ ਸਾਡੇ ਸਾਰੇ ਆਏ ਹੋਏ ਨੇ, ਬਿੱਟੂ ਜੀ ਆਏ ਹੋਏ ਨੇ, ਸਾਰੇ ਪਹੁੰਚੇ ਹੋਏ ਨੇ ਜੀ। ਤੇ ਅਸੀਂ ਮੇਕ ਸ਼ੋਰ ਕਰਾਂਗੇ, ਮੈਂ ਹੁਣ ਇਹਨਾਂ ਨੂੰ ਗੱਲ ਕਹੀ ਹੈ ਕਿ ਜਦੋਂ ਇਹ ਸੜਕ ਬਣ ਗਈ ਉਦੋਂ ਵੀ ਅਸੀਂ ਜਿਹੜਾ ਇਹਦਾ ਮਟੀਰੀਅਲ ਦੀ ਕੁਆਲਿਟੀ, ਸਹੀ ਮਟੀਰੀਅਲ ਪਿਆ। ਐਮਸੀ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਮੇਕ ਸ਼ੋਰ ਕਰਿਓ ਕਿ ਮਟੀਰੀਅਲ ਅੱਛਾ ਲੱਗੇ, ਇਹ ਨਾ ਹੋਵੇ ਕਿ ਛੇ ਮਹੀਨਿਆਂ ਬਾਅਦ ਰਾਮ ਸਰੂਪ ਜੀ ਸੜਕ ਫੇਰ ਉਖੜ ਜੇ, ਫੇਰ ਆਹ ਆਪਾਂ ਉਦਘਾਟਨ ਕਰੀਏ। ਅੱਛਾ ਮਟੀਰੀਅਲ ਲਗਾਇਓ। ਠੇਕੇਦਾਰਾਂ ਨੂੰ ਇਸ ਗੱਲ ਦੀ ਹਦਾਇਤ ਜਿਹੜੀ ਹੈਗੀ ਆ ਉਹ ਦਿੱਤੀ ਜਾਣੀ ਜ਼ਰੂਰੀ ਹੈ।
ਠੀਕ।
ਤੇ ਸੜਕ ਕੋਈ ਵੀ ਸੜਕ ਐਸੀ ਨਹੀਂ ਅਸੀਂ ਛੱਡਾਂਗੇ। ਬਹੁਤ ਸਾਰੇ ਐਮਸੀ ਸਾਹਿਬਾਨ ਇੱਥੇ ਹੈਗੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗੀ ਕਿ ਆਪਣੇ ਆਪਣੇ ਵਾਰਡਾਂ ਦੀਆਂ ਜਿਹੜੀਆਂ ਰੋਡਸ ਨੇ ਤੇ ਈਓ ਸਾਹਿਬ ਜਿੰਨੀਆਂ ਵੀ ਰੋਡਸ ਨੇ, ਜਿਹੜੀਆਂ ਨਹੀਂ ਵੀ ਕੋਈ ਇਹਨਾਂ ਤੋਂ ਕਿਤੇ ਰਹਿ ਜਾਂਦੀ ਹੈ ਦੱਸਣ ਕਰਨੀ, ਉਹ ਵੀ ਪਾ ਦਿਓ। ਇਹ ਨਾ ਦੇਖਿਓ ਕਿਹੜੀ ਪਾਰਟੀ ਹੈ, ਇਹ ਨਾ ਦੇਖਿਓ ਇਹ ਇਹ ਫਲਾਣੇ ਨੇ ਸਪੋਰਟ ਕਿਹਨੂੰ ਕਰਦਾ, ਲੋਕ ਸਾਡੇ ਸਪੋਰਟਰ ਨੇ। ਹਰ ਵਾਰਡ ਦੇ ਵਿੱਚ ਉਹਨਾਂ ਦੀ ਮੈਂ ਨੁਮਾਇੰਦਾ ਐਮ ਐਲ ਏ ਆ। ਇਹ ਜਦੋਂ ਇਹ ਕੋਈ ਐਮ ਸੀ ਬਣ ਜਾਂਦਾ, ਫਿਰ ਉਹ ਸਾਰਿਆਂ ਦਾ ਹੀ ਐਮ ਸੀ ਹੁੰਦਾ। ਤੇ ਹਰ ਇੱਕ ਵਾਰਡ ਦੇ ਵਿੱਚ ਅਸੀਂ ਜਿਹੜੀਆਂ ਸੜਕਾਂ ਬਣਾਉਣੀਆਂ ਨੇ, ਕੱਲਾ ਕੱਲੀ ਸੜਕ ਹੈ ਜਿਹੜੀ ਉਹ ਆਪਾਂ ਬਣਾਉਣੀ ਹੈ, ਬਿਨਾਂ ਭੇ ਕੋਈ ਭੇਦਭਾਵ ਨਹੀਂ ਕਰਨਾ ਹੈ, ਆਪ ਫਲਾਣੀ ਪਾਰਟੀ ਦਾ ਐਮ ਸੀ ਹੈ, ਇਹ ਐਮ ਸੀ ਨੇ ਸਪੋਰਟ ਨਹੀਂ ਕੀਤੀ।
ਠੀਕ ਹੈ ਜੀ।
ਸਾਰੇ ਵਾਰਡਸ ਨੂੰ, ਪੂਰੇ ਖਰੜ ਨੂੰ ਪੂਰਾ ਪੱਕਾ ਕਰ ਦਿਓ।
ਠੀਕ ਹੈ ਜੀ।
ਇੱਕ ਇੱਕ ਸੜਕ ਦਾ ਅਫਸਰਾਂ ਨੂੰ ਭੇਜ ਕੇ ਉਹਦਾ ਮੁਆਇਨਾ ਕਰਵਾ ਕੇ, ਜਿਹੜਾ ਵੀ ਹੁਣ ਅੱਗੇ ਆਪਾਂ ਮਤੇ ਪਾਉਣੇ ਆ, ਪੂਰਾ ਖਰੜ ਹੰਡਰਡ ਪਰਸੈਂਟ ਜਿਹੜੀਆਂ ਰੋਡਸ ਨੇ ਉਹਦੀਆਂ ਅੱਛੇ ਮਟੀਰੀਅਲ ਨਾਲ ਤੇ ਪੂਰੀਆਂ ਦੀਆਂ ਪੂਰੀਆਂ ਜਿਹੜੀਆਂ ਸੜਕਾਂ ਨੇ ਅਸੀਂ ਪੱਕੀਆਂ ਕਰਕੇ ਲੋਕਾਂ ਨੂੰ ਰਾਹਤ ਦੇਣੀ ਹੈ। ਤੇ ਜਿਹੜਾ ਆ ਸੀਵਰੇਜ ਪੈ ਰਿਹਾ ਜਿੱਥੇ ਕਿਤੇ ਸੜਕ, ਕਿਉਂਕਿ ਇੱਕ ਵਾਰੀ ਤਾਂ ਮੁਸ਼ਕਲ ਆਉਣੀ ਸੀ, ਉਹ ਨਾਲ ਦੀ ਨਾਲ ਸੜਕਾਂ ਬਣਾਉਣ ਦਾ ਕੰਮ, ਸੀਵਰੇਜ ਨੂੰ ਨਾਲ ਉਹਨਾਂ ਨਾਲ ਗੱਲ ਕਰਕੇ ਅਧਿਕਾਰੀਆਂ ਨਾਲ ਜਲਦੀ ਉਹ ਸੀਵਰੇਜ ਪਾਉਣ ਦਾ ਕੰਮ ਖਤਮ ਕਰ ਦੇਣ। ਤੇ ਸੀਵਰੇਜ ਠੀਕ ਹੋ ਗਿਆ, ਸੜਕਾਂ ਠੀਕ ਹੋ ਗਈਆਂ, ਅੱਧੀਆਂ ਜਿਹੜੀਆਂ ਗਾਲਾਂ ਨੇ ਪੈਣੀਆਂ ਸਾਰਿਆਂ ਨੂੰ ਬੰਦ ਹੋ ਜਾਣਗੀਆਂ ਤੇ ਠੀਕ ਹੋ ਜਾਊਗਾ ਕੰਮ। ਕਿਉਂਕਿ ਲੋਕਾਂ ਨੂੰ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆਉਂਦੀ ਹੈ ਉਹ ਸੜਕਾਂ ਤੇ ਸੀਵਰੇਜ ਨਾਲ ਹੀ ਆਉਂਦੀ ਹੈ। ਸੀਵਰੇਜ ਪੈ ਰਿਹਾ, ਸੜਕਾਂ ਅਸੀਂ ਪੂਰੀ ਕੋਸ਼ਿਸ਼ ਨਾਲ ਜ਼ੋਰ ਲਗਾ ਕੇ ਜਲਦੀ ਜਿਹੜੀਆਂ ਸੰਪੂਰਨ ਕਰ ਦੇਵਾਂਗੇ। ਫੰਡਸ ਦੀ ਕੋਈ ਕਮੀ ਹੈ ਨਹੀਂ ਜੀ।
ਧੰਨਵਾਦ।
ਉਹ ਉੱਥੇ ਪ੍ਰੋਗਰਾਮ ਦਾ ਨਾਲ ਨਾਲ ਲਗਾ ਰਹੇ ਆ।
ਕਿਉਂਕਿ ਖਰੜ ਵਿੱਚ ਸੜਕਾਂ ਦਾ ਬੜਾ ਵੱਡਾ ਮਸਲਾ ਹੈ। ਮੈਂ ਸਮੁੱਚੇ ਐਮ ਸੀ ਸਾਹਿਬਾਨਾਂ ਨੂੰ, ਅਫਸਰਾਂ ਨੂੰ, ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਨਾ ਵੇਟ ਕਰੋ ਕਿ ਉਹ ਫਲਾਣੀ ਮਾਤਾ ਜੀ ਆ ਕੇ ਸਾਨੂੰ ਕਹੂਗੀ ਵੀ ਭਾਈ ਸਾਡੇ ਵਾਰਡ ਦੀ ਸੜਕ ਬਣਾ ਦਿਓ, ਜਾਂ ਐਮ ਸੀ ਨੇ ਹੀ ਆ ਕੇ ਤੁਹਾਨੂੰ ਸਾਰੀਆਂ ਗੱਲਾਂ ਕਹਿਣੀਆਂ ਨੇ। ਅਫਸਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਰਵੇ ਕਰਕੇ ਖਰੜ ਦੀ ਸੌ ਪਰਸੈਂਟ ਜਿਹੜੀਆਂ ਰੋਡਸ ਨੇ ਉਹਨੂੰ ਕੰਪਲੀਟ ਕਰਨ। ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜਾ ਹੁਣ ਅੱਗੇ ਟੈਂਡਰਸ ਪੈਣਗੇ ਉਹਦੇ 'ਚ ਮੈਕਸੀਮਮ ਖਰੜ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਕਵਰ ਕਰ ਜਾਈਏ। ਫੰਡਸ ਦੀ ਕੋਈ ਕਮੀ ਨਹੀਂ, ਕਮੇਟੀ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕੋਈ ਕਮੀ ਨਹੀਂ। ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਵੀ ਮੁਸ਼ਕਿਲ ਲੋਕਾਂ ਨੂੰ ਸੜਕਾਂ ਦੀ ਹੈਗੀ ਹੈ ਉਹ ਖਤਮ ਹੋ ਜੇ। ਪੂਰੀ ਦੀ ਪੂਰੀਆਂ ਖਰੜ ਦੀਆਂ ਜਿਹੜੀਆਂ ਸੜਕਾਂ ਨੇ ਅਸੀਂ ਪੱਕੀਆਂ ਕਰਨ ਦੇ ਮਿਸ਼ਨ ਤੇ ਲੱਗੇ ਹਾਂ। ਤੇ ਨੰਬਰ ਦੋ ਤੇ ਸੀਵਰੇਜ ਜਿਹੜਾ ਪੈ ਰਿਹਾ ਉਹ ਨਵਾਂ ਸੀਵਰੇਜ ਪੈ ਰਿਹਾ, ਨਵੇਂ ਟਰੀਟਮੈਂਟ ਪਲਾਂਟ ਬਣ ਰਹੇ ਨੇ, ਤਾਂ ਕਰਕੇ ਉਹ ਸੜਕਾਂ ਪੱਟੀਆਂ ਹੋਈਆਂ ਸੀ, ਇਹ ਪੱਟੀਆਂ ਹੀ ਜਾਣੀਆਂ ਸੀ ਇੱਕ ਵਾਰੀ। ਪਰ ਹੁਣ ਇਹਦੀ ਰਫਤਾਰ ਹੈ ਜਿਹੜੀ ਸੀਵਰੇਜ ਬੋਰਡ ਨੂੰ ਵੀ ਜਿਹੜੀ ਇਹ ਹਦਾਇਤ ਦਿੱਤੀ ਗਈ ਹੈ ਕਿ ਇਹਨੂੰ ਜਲਦੀ ਖਤਮ ਕਰੋ ਤਾਂ ਕਿ ਲੋਕ ਇਸ ਜਿਹੜੀ ਪਰੇਸ਼ਾਨੀ ਚੋਂ ਬਾਹਰ ਨਿਕਲ ਸਕਣ ਤੇ ਨਾਲ ਨਾਲ ਸੜਕਾਂ ਵੀ ਜਿਹੜੀਆਂ ਬਣਦੀਆਂ ਰਹਿਣ। ਸੋ ਸੜਕਾਂ ਪੱਖੋਂ ਤੁਸੀਂ ਬੇਫਿਕਰ ਰਹੋ, ਅਸੀਂ ਪੂਰੇ ਤਰੀਕੇ ਨਾਲ। ਹੁਣ ਇਹ ਨਹੀਂ ਹੈਗਾ ਕਿ ਪ੍ਰਧਾਨ ਦੇ ਜਿਵੇਂ ਪਹਿਲਾਂ ਕੀ ਸੀ, ਸਾਈਨ ਨਹੀਂ ਕਰਨੇ, ਮੁਸ਼ਕਲ ਖੜੀ ਕਰਨੀ, ਦੂਸਰੀ ਪਾਰਟੀ ਹੈ, ਕਿਤੇ ਪਾਰਟੀ ਦੀ ਰਿਸਪੈਕਟ ਨਾ ਬਣ ਜੇ। ਹੁਣ ਸਾਡੇ ਹੱਥਾਂ ਨਾਲ ਜਿਹੜੇ ਬਣਾਏ ਹੋਏ ਪ੍ਰਧਾਨ ਨੇ, ਕੰਮ ਕਰਨ ਵਾਲੇ ਨੇ, ਤੇ ਜਲਦੀ ਜਿਹੜੀਆਂ ਸੜਕਾਂ ਹੋ ਗਈਆਂ, ਹੋਰ ਮੁਸ਼ਕਲਾਂ ਨੇ ਖਰੜ ਦੀਆਂ, ਅਸੀਂ ਠੀਕ ਕਰ ਦੇਵਾਂਗੇ। ਨਿੱਜਰ ਰੋਡ, ਲਾਂਡਰਾ ਰੋਡ ਤੇ ਵੀ ਜ਼ੋਰਾਂ ਨਾਲ ਕੰਮ ਚੱਲ ਰਿਹਾ। ਪਿੱਛੇ ਅਸੀਂ ਅਨਾਜ ਮੰਡੀ ਵਾਲੀ ਸੜਕ ਦਾ ਉਦਘਾਟਨ ਕਰਕੇ ਆਏ ਹਾਂ। ਕੱਲ੍ਹ ਨੂੰ ਜਾਂ ਪਰਸੋਂ ਹੋਪਫੁਲੀ ਹੋਰ ਚਾਰ ਪੰਜ ਸੜਕਾਂ ਦਾ ਉਦਘਾਟਨ ਦਾ ਮਤਲਬ ਹੈ ਕਿ ਕੰਮ ਸ਼ੁਰੂ ਕਰਾਉਣਾ। ਇਸ ਤੋਂ ਬਾਅਦ ਵੀ ਮੈਂ ਇੱਥੇ ਠੇਕੇਦਾਰ ਸ਼ਾਇਦ ਖੜੇ ਹੋਣਗੇ ਜਿਨ੍ਹਾਂ ਨੇ ਕੰਮ ਕਰਨਾ ਹੈ, ਅਫਸਰ ਸਾਹਿਬਾਨ ਖੜੇ ਨੇ, ਐਮ ਸੀ ਸਾਹਿਬਾਨ ਖੜੇ ਨੇ। ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਮੈਂ ਚੈੱਕ ਰੱਖਣਾ ਹੈ ਕਿ ਤੁਸੀਂ ਮਟੀਰੀਅਲ ਠੀਕ ਪਾ ਰਹੇ ਹੋ ਤੇ ਮੇਕ ਸ਼ੋਰ ਕਰਿਓ ਵੀ ਸਾਹਿਬ ਕਿ ਆਪਾਂ ਜਿਹੜਾ ਮਟੀਰੀਅਲ ਯੂਜ਼ ਕਰਨਾ ਹੈ ਉਹ ਇਹ ਨਾ ਹੋਵੇ ਐਮ ਸੀ ਸਾਹਿਬ ਕਿ ਫਿਰ ਛੇ ਮਹੀਨਿਆਂ ਬਾਅਦ ਸੜਕ ਪੱਟ ਕੇ ਦੁਬਾਰਾ ਬਣਾਉਣੀ ਪੈ ਰਹੀ ਹੈ, ਉਹਨਾਂ ਖਰਚਾ ਫੇਰ ਹੋ ਰਿਹਾ। ਆਪਾਂ ਵਧੀਆ ਮਟੀਰੀਅਲ ਲਗਾ ਕੇ ਸੜਕਾਂ ਬਣਾਉਣੀਆਂ ਨੇ, ਸੋਲਿਡ ਸੜਕਾਂ ਬਣਾਉਣੀਆਂ।
ਮੈਡਮ, ਸਰਕਾਰ ਵੀ ਤੁਹਾਡੀ, ਐਮਸੀ ਵੀ ਤੁਹਾਡੇ, ਪ੍ਰਧਾਨ ਵੀ ਤੁਹਾਡੇ, ਤੇ ਐਮਸੀ ਵੀ ਤੁਹਾਡੇ ਨਾਲ ਹੀ ਖੜੇ ਆ। ਇਹ ਕਹਿੰਦੇ ਵੀ ਅਫਸਰ ਸੁਣਦੇ ਨਹੀਂ, ਨਹੀਂ ਤਾਂ ਜੇ ਕੰਮ ਨਾ ਕੀਤਾ ਤਾਂ ਧਰਨਾ ਦੇਵਾਂਗਾ। ਤੁਹਾਡੀ ਹੀ ਸਰਕਾਰ ਹੈ।
ਨਹੀਂ, ਹੁਣ ਤਾਂ ਕੋਈ ਇਹੋ ਜਿਹੀ ਮੁਸ਼ਕਲ ਹੈ ਨਹੀਂ ਜੀ।
ਹਲੇ ਪਰਸੋਂ ਹੋ ਕੇ ਹਟਿਆ।
ਉਹਦੇ ਵਿੱਚ ਜਿਹੜੇ
ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੇਰੇ ਖਿਆਲ 'ਚ ਹੁਣ ਜਿਹੜੇ ਈਓ ਸੁਖਦੇਵ ਜੀ ਲੱਗੇ ਨੇ, ਅੱਛੇ ਕੰਮ ਕਰਨ ਵਾਲੇ ਲੱਗ ਰਹੇ ਆ ਮੈਨੂੰ ਤਾਂ, ਕਿ ਇਹਨਾਂ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ। ਤੇ ਅੱਜ ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮ ਸੀ ਸਾਹਿਬ ਵੀ ਖੁਸ਼ ਨੇ ਸਾਡੇ ਇੱਥੋਂ ਦੇ ਲੋਕ।
ਕਰਕੇ ਆਇਆ ਗਟਕਾ ਗੁਟਕਾ ਇਹ ਤਾਂ ਇੱਕ ਡੇਢ ਦਿਨ ਵਿੱਚ ਤਾਂ ਗਟਕਾ ਪੈ ਗਿਆ ਇੱਥੇ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ, ਆਉਣੇ
ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ ਤਾਂ ਪਿਆ ਹੈ ਤੇ ਤਾਂ ਪੈ ਗਿਆ।
ਉਹ ਮੈਡਮ ਦੱਸ, ਉਹ ਤਾਂ ਇਹ ਦੱਸ ਸਕਦੇ ਆ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਇੱਕ ਮਿੰਟ, ਮੈਂ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਦੇਖੋ ਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ, ਦੋ ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ
ਨਹੀਂ, ਮੇਰੀ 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 ਭੈਣ,
ਕਿਹੜੀ ਸੁਸਾਇਟੀ ਤੁਹਾਡੀ?
ਅਸੀਂ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੀ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ,
ਤੁਹਾਡੀ ਸੜਕ,
ਚੌਦਾਂ ਨੰਬਰ ਵਾਰਡ
ਤੁਸੀਂ ਪੈਦਲ ਨਹੀਂ ਜਾ ਸਕਦੇ।
ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ
ਚੌਦਾਂ ਨੰਬਰ।
ਤੇ
ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਨਹੀਂ ਆ ਗਟਕਾ ਹੁਣ ਜਿਹੜੀ ਦਿਨ ਚ ਪੈ ਗਿਆ, ਫਿਰ ਸਾਨੂੰ ਪਿਆ।
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ, ਮਾਤਾ ਜੀ, ਇਹ ਮਾਤਾ ਜੀ ਇਹ ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤੇ ਆਪਾਂ ਸੜਕ ਬਣਾ ਰਹੇ ਹਾਂ।
ਪਹਿਲਾਂ ਗਟਕਾ ਸਿੱਟਦੇ ਹੁੰਦੇ, ਮੀਂਹ ਚ ਰੁੜ ਜਾਣਾ ਸੀ ਉਹ। ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ,
ਸ਼ਾਇਦ ਪੂਰਾ ਜ- ਜਿਹਦਾ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ, ਲੋਕ ਬੜੇ ਪਰੇਸ਼ਾਨ ਹੈ।
ਮੇਰੀ
ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, ਆਪ ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ? ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਂਦਾ।
ਛੋਟੇ ਛੋਟੇ ਬੱਚੇ ਹੈ ਜੀ, ਛੋਟੇ ਛੋਟੇ ਬੱਚੇ।
ਦੱਸੋ ਫਿਰ ਸਾਡੀ ਕੀ ਛੋਟੇ ਛੋਟੇ ਬੱਚੇ।
ਮੈਡਮ ਜੀ, ਆਪਣੇ ਐਮਸੀ ਨਾਲ ਗੱਲ ਕਰਿਓ।
ਐਮਸੀ ਤਾਂ ਸਾਡਾ ਪਾਸ ਹੋ ਗਿਆ।
ਕੌਣ ਹੈ?
ਐਮਸੀ ਸੋਹਨ ਸਿੰਘ ਜੀ ਹੈ।
ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਚਲੋ ਕੋਈ ਨਹੀਂ।
ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਏਰੀਏ 'ਚ ਐਮਐਲਏ ਸਾਹਿਬ ਆਏ ਸੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਹੂੰ ਦੇਖੋ ਜੀ, ਇਹ ਜਿਹੜਾ ਸਾਡਾ ਨਿੱਜਰ ਰੋਡ ਇੰਨਾ ਟਰੋਲ ਹੋਇਆ ਹੈ, ਇਹਦੀ ਸਭ ਤੋਂ ਬੜੀ ਵਜ੍ਹਾ ਇਹ ਹੈ ਕਿ ਇਸ ਏਰੀਏ ਦੀ ਸਭ ਤੋਂ ਵੱਡੀ ਮੰਗ ਸੀ, ਇੱਥੇ ਬਰਸਾਤੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ ਬਰਸਾਤੀ ਅ, ਪਾਣੀ ਦਾ। ਉਹਦੇ ਵਾਸਤੇ ਅਸੀਂ ਚਾਰ ਕਰੋੜ ਦਾ ਇਹਦੇ ਵਿੱਚ ਸਟਰੋਮ ਪਾਈਪ ਪਿਆ। ਹੁਣ ਜਦੋਂ ਕਿਸੇ ਵਿਕਸਿਤ ਏਰੀਏ ਵਿੱਚ ਸਟਰੋਮ ਪਾਈਪ ਪਏਗਾ, ਸੜਕਾਂ ਪੱਟੀਆਂ ਜਾਣਗੀਆਂ, ਤਾਂ ਦਿੱਕਤ ਤਾਂ ਆਣੀ ਹੈ ਜੀ। ਸਟਰੋਮ ਪਾਈਪ ਪੈ ਗਿਆ, ਹੌਦੀਆਂ ਬਣ ਗਈਆਂ, ਅੱਜ ਕੰਮ ਸ਼ੁਰੂ ਹੋ ਗਿਆ ਹੈ, ਕਿਉਂਕਿ ਅੱਜ ਤੋਂ ਇਹ ਵੀਹ ਸਾਲ ਪਹਿਲਾਂ ਦਾ ਮਸਲਾ ਹੈ, ਇਹ ਅੱਜ ਦਾ ਨਹੀਂ ਹੈਗਾ। ਮੇਨ ਜਦੋਂ ਹੁਣ ਆਪਾਂ ਰੋਡ ਤੇ ਆਪਾਂ ਸਟਰੋਮ ਪਾਈਪ ਪੈਣਾ ਹੈ ਤਾਂ ਦਿੱਕਤ ਉਹ ਆਣੀ ਸੀ। ਇਹ ਥੋੜ੍ਹੀ ਸਿਆਸਤ ਵੀ ਜ਼ਿਆਦਾ ਹੋਣ ਲੱਗ ਜਾਂਦੀ ਹੈ। ਆਪਾਂ ਪੋਜ਼ੀਟਿਵ ਰਹੀਏ। ਬਹੁਤ ਜਲਦੀ ਮੈਂ ਤੁਹਾਨੂੰ ਇਹ ਰੋਡ ਕਲੀਅਰ ਕਰਵਾ ਕੇ ਦਵਾਂਗਾ।
ਇਹ ਜਿਹੜਾ ਤੁਸੀਂ ਸਟ੍ਰੋਂਗ ਪਾਈਪ ਦੀ ਗੱਲ ਕੀਤੀ ਹੈ, ਕਿੰਨਾ ਟਾਈਮ ਪਹਿਲਾਂ ਸ਼ੁਰੂ ਹੋਇਆ?
ਰਾਜਾ ਉਹ ਸਰ, ਇਹਦਾ ਹੁਣ ਸ਼ੁਰੂ ਹੋਇਆ ਜੀ, ਵੱਧ ਤੋਂ ਵੱਧ ਆਹ ਛੇ ਮਹੀਨੇ ਪਹਿਲਾਂ।
ਕਿੰਨਾ ਟਾਈਮ? ਲਗਭਗ ਸਾਢੇ ਚਾਰ ਸਾਲ ਦਾ ਸਮਾਂ ਹੋ ਚੁੱਕਿਆ ਐਮਸੀ ਬਣਿਆ, ਤੇ ਉਹ ਚਾਰ ਸਾਲ ਦੇ ਵਿੱਚ ਕੋਈ ਯਾਦ ਨਹੀਂ ਆਈ ਉਦੋਂ?
ਹਾਂਜੀ, ਹੋ ਗਿਆ। ਸਰ, ਅਸੀਂ ਪਾਸ, ਤੁਸੀਂ ਜਾ ਕੇ ਨਾ ਆਪਣਾ ਤੁਸੀਂ ਥੋੜਾ ਹੋਮਵਰਕ ਕਰੋ, ਚੈੱਕ ਕਰੋ, ਤੁਸੀਂ ਚੈੱਕ ਕਰੋ ਕਿ ਉਹ ਮੈਂ ਕਦੋਂ ਕਿਹੜੀ ਮੀਟਿੰਗ ਵਿੱਚ ਆ ਸਟਰੋਮ ਪਾਈਪ ਕਿਹੜੀ ਤਰੀਕ ਨੂੰ ਕਦੋਂ ਪਾਸ ਹੋਇਆ ਸੀ।
ਹੂੰ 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 ਫਿਰ ਉਹ ਪਿਆ ਕਿਉਂ ਨਹੀਂ?
ਹਾਂ ਸਰ, ਉਹੀ ਫਿਰ ਉਹ ਗੱਲ ਹੈ, ਉਹ ਠੇਕੇਦਾਰ ਜਿਹੜਾ ਅੱਗੇ ਅਫਸਰ ਬਾਰ-ਬਾਰ ਬਦਲੀ ਹੁੰਦੇ ਆ, ਇਹ ਉਹਨਾਂ ਦੀ ਵਜ੍ਹਾ ਕਰਕੇ ਡਿਲੇ ਹੋ ਰਿਹਾ।
ਕਿਹਦੀ ਕਿਹਦੀ ਤੁਹਾਨੂੰ ਲੱਗਦਾ ਵੀ ਕਿਉਂ ਨਹੀਂ ਪਿਆ? ਹਾਂ,
ਉਸ ਤੋਂ ਬਾਅਦ ਆ ਬਰਸਾਤ ਸ਼ੁਰੂ ਹੋ ਗਈ ਹੈ, ਠੀਕ ਹੈ, ਇਹ ਵਜ੍ਹਾ ਤਾਂ ਕਰਕੇ ਥੋੜਾ ਹੌਚ-ਪੌਚ ਹੋ ਗਿਆ। ਇਹ ਜਦੋਂ ਮੈਂ ਐਮਸੀ ਬਣਿਆ ਸੀ, ਨਾਲ ਲੱਗਦੀ ਸਾਰ ਦੂਜੀ ਜਾਂ ਤੀਜੀ ਮੀਟਿੰਗ ਸੀ ਜਦੋਂ ਮੈਂ ਆਪਣੇ ਬਰਸਾਤੀ ਪਾਣੀ ਦੇ ਮਸਲੇ ਦੀ ਇਹਦੀ ਆ ਸਟਰੋਮ ਪਾਈਪ ਪਾਇਆ।
ਮਤਲਬ ਤੁਸੀਂ ਤਿੰਨ ਸਾਲ ਪਹਿਲਾਂ ਕਹਿ ਰਹੇ ਹੋ
ਕੈਮਰੇ ਵੱਲ ਦੇ।
ਹਾਂਜੀ ਹਾਂਜੀ ਹਾਂਜੀ
ਵੀ ਤਿੰਨ ਸਾਲ ਪਹਿਲਾਂ ਤੁਸੀਂ ਜਿਹੜਾ ਇਹ ਪਾ ਚੁੱਕੇ ਸੀਗੇ।
ਹਾਂਜੀ।
ਐਮਸੀ ਸਾਹਿਬ, ਹੁਣ ਇਹ ਸੜਕ ਜਿਹੜੀ ਹੈ ਕਿੰਨੇ ਦਿਨਾਂ 'ਚ ਪੂਰੀ ਹੋ ਜਾਏਗੀ?
ਸਰ, ਆ ਤੁਹਾਡੇ ਸਾਹਮਣੇ ਹੁਣ ਕੰਮ ਚੱਲ ਰਿਹਾ ਜੋਰਾਂ ਤੇ, ਤੁਸੀਂ ਦੇਖ ਰਹੇ ਹੋ। ਹੁਣ ਵੱਡੇ ਖੱਡੇ ਸੀ ਪਹਿਲਾਂ, ਉਹਨਾਂ ਨੂੰ ਨੀਚੇ ਡਰੈਸਿੰਗ ਕਰਾਂਗੇ। ਇਹ ਤਾਂ ਹੈ ਨਹੀਂ ਕਿ ਹੁਣ ਫਟਾਫਟ ਆਪਾਂ ਲੁੱਕ ਵਿਛਾ ਦਈਏ। ਕੰਮ ਚੱਲ ਰਿਹਾ, ਨੀਚੇ ਡਰੈਸਿੰਗ ਹੋ ਗਈ ਹੈ, ਇਹਦੇ ਵਿੱਚ ਸਟਰੋਮ ਪਾਈਪ ਦੇ ਉੱਪਰ ਹੌਦੀਆਂ ਵਗੈਰਾ ਸਾਰੀਆਂ ਕੰਪਲੀਟ ਹੋ ਗਈਆਂ। ਹੁਣ ਬਹੁਤ ਜਲਦੀ ਤੁਹਾਨੂੰ ਮਿਲੂਗਾ, ਕੰਮ ਰੁਕੂਗਾ ਨਹੀਂ, ਇਹ ਗੱਲ ਦੀ ਮੈਂ ਸ਼ੋਰਟੀ ਦਿੰਦਾ।
ਅਕਸਰ ਸ਼ਿਕਾਇਤ ਜਿਹੜੀ ਫੰਡਸ ਦੀ ਆਉਂਦੀ ਹੈ, ਫੰਡਸ ਪੂਰੇ ਆ ਕਮੇਟੀ?
ਫੰਡ ਪੂਰੇ ਹੈ, ਸਾਰਾ ਕੁਝ ਅਲੋਟ ਪੇਮੈਂਟਾਂ ਹੋਈਆਂ ਹੋਈਆਂ ਠੇਕੇਦਾਰਾਂ ਨੂੰ। ਸਿਰਫ ਰੀਜ਼ਨ ਆ ਸੀ ਕਿ ਬਰਸਾਤ ਕਰਕੇ ਰਾਤ ਨੂੰ ਅਗਰ ਮੀਂਹ ਨਹੀਂ ਸੀ ਪੈਂਦਾ, ਦਿਨੇ ਮੀਂਹ ਪੈ ਜਾਂਦਾ ਸੀ, ਦਿਨੇ ਨਹੀਂ ਸੀ ਪੈਂਦਾ ਰਾਤ। ਤੁਸੀਂ ਆਪਣੇ ਆਪ ਤੁਸੀਂ ਸਾਰੇ ਸਿਆਣੇ ਹੋ, ਤੁਸੀਂ ਤੁਹਾਨੂੰ ਪਤਾ ਹੈ ਨਾ ਕਿ ਬਰਸਾਤ ਨੇ ਤਾਂ ਮੌਕਾ ਹੀ ਨਹੀਂ ਦਿਆ।
ਤੁਸੀਂ ਦੱਸ ਰਹੇ ਸੀ, ਤੁਸੀਂ ਇਹ ਦੱਸ ਰਹੇ ਸੀ ਨਾ ਵੀ ਜਿਹੜੇ ਮੁਲਾਜ਼ਮ ਬਦਲ ਜਾਂਦੇ ਸੀ, ਅੱਜ ਤਾਂ ਮੈਡਮ ਵੀ ਕਹਿ ਕੇ ਗਏ ਵੀ ਉਹਨੂੰ ਜਿਹੜਾ ਗਰੰਟੀ ਹੈ ਰੱਖਾਂਗੇ।
ਬਿਲਕੁਲ ਜੀ, ਬਿਲਕੁਲ। ਅਸੀਂ ਇਹ ਚੀਜ਼ ਵਾਸਤੇ ਅਸੀਂ ਵੀ ਅਸੀਂ ਅੱਗੇ ਜਿਹੜੇ ਸਾਡੇ ਇੱਥੋਂ ਦੇ ਲੋਕਲ ਬਾਡੀ ਦੇ ਮੰਤਰੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਫਸਰਾਂ ਨੂੰ ਇੱਕ ਜਗ੍ਹਾ ਰਹਿਣ ਦਿਆ ਜਾਵੇ।